ਮੈਂ ਪਿਛਲੇ ਕਾਫੀ ਸਮੇਂ ਤੋਂ ਇਸ ਚੈਨਲ ਤੇ ਵੀਡੀਓ ਨਹੀਂ ਪਾ ਰਿਹਾ। ਇਹਦਾ ਇੱਕ ਕਾਰਨ ਇਹ ਹੈ ਕਿ ਇਹ ਮੇਰਾ ਚੈਨਲ ਹੈ ਨਾ ਡੀਮੋਨੀਟਾਈਜ਼ ਹੋ ਗਿਆ ਤੇ ਸਰਕਾਰ ਨੇ ਇਹ ਚੈਨਲ Demonetized ਕਰ ਦਿੱਤਾ। ਕਿਉਂ ਕਰ ਦਿੱਤਾ? ਕਿਉਂਕਿ ਤੁਸੀਂ ਮੇਰਾ ਕੰਟੈਂਟ ਦੇਖਿਆ ਹੀ ਹੋਣਾ, ਮੈਂ ਪ੍ਰਾਚੀਨ ਇਤਿਹਾਸ ਬਾਰੇ ਬਹੁਤ ਕੁਝ ਦੱਸਦਾ, ਇੱਥੇ ਵੀਡੀਓ ਪਾਈਆਂ ਨੇ। ਉਸ ਤੋਂ ਇਲਾਵਾ ਸਰਕਾਰ ਦੇ ਕਈ ਕੰਮਾਂ ਦੇ ਖਿਲਾਫ ਵੀ ਇਸ ਚੈਨਲ ਦੇ ਉੱਪਰ ਵੀਡੀਓ ਪਾਈਆਂ ਹੋਈਆਂ ਨੇ ਤੇ ਸਿੱਖਾਂ ਦਾ ਇਤਿਹਾਸ, Punjab ਦਾ ਪ੍ਰਾਚੀਨ ਇਤਿਹਾਸ। ਹਾਲਾਂਕਿ ਐਦਾਂ ਦੀ ਕੋਈ ਚੀਜ਼ ਹੈ ਨਹੀਂ ਸੀ ਜਿਹਦੇ ਉੱਤੇ ਤੁਸੀਂ ਕਿੰਤੂ ਪਰੰਤੂ ਕਰੋ ਜਾਂ ਫਿਰ ਜਿਹੜੀ ਕਿ ਕਿਸੇ ਚੀਜ਼ ਦੇ ਖਿਲਾਫ ਹੋਵੇ ਜਾਂ ਜੋ ਗਲਤ ਹੋਵੇ, ਪਰ ਫਿਰ ਵੀ ਇਹਨਾਂ ਨੇ ਮੇਰੀ ਇੱਕ ਪੁਰਾਣੀ ਵੀਡੀਓ ਉਠਾਈ ਜਿਹੜੀ ਕਿ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਦੇ ਉੱਪਰ ਸੀ। ਨਾਲੇ ਉਹ ਵੀਡੀਓ ਕੱਟ ਦਿੱਤੀ ਤੇ ਨਾਲੇ ਮੇਰਾ ਚੈਨਲ ਆ ਜਿਹੜਾ Demonetized ਕਰ ਦਿੱਤਾ। ਉਸ ਤੋਂ ਵੀ ਵੱਡੀ ਗੱਲ ਕਿ ਚੈਨਲ ਦੇ ਵਿੱਚ ਜਿਹੜਾ 8-9 ਹਜ਼ਾਰ ਰੁਪਇਆ ਸੀਗਾ ਉਹ ਵੀ ਉੱਡ ਗਿਆ, ਉਹ ਨਹੀਂ ਮਿਲਿਆ। ਤੇ ਜਿਸ ਕਰਕੇ ਹੁਣ ਮੈਨੂੰ ਇੱਕ ਨਵਾਂ ਚੈਨਲ ਬਣਾਉਣਾ ਪਿਆ। ਉਹ ਮੈਂ ਨਵਾਂ ਚੈਨਲ ਬਣਾਇਆ, ਨਾਮ ਹੈਗਾ ਜੀ ਅਨਫਿਲਟਰਡ ਗੱਭਰੂ। ਉਸ ਚੈਨਲ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਵਿੱਚ ਦੇ ਦਿੰਦਾ ਤੇ ਜਾਂ ਫਿਰ ਤੁਸੀਂ ਨਾਮ ਸਰਚ ਕਰ ਲਿਓ। ਅਤੇ ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਮੇਰੇ ਉਸ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿੰਨੇ ਵੀ ਲੋਕ ਮੇਰੇ ਇੱਥੇ ਸਬਸਕ੍ਰਾਈਬਰ ਨੇ ਜੋ ਮੇਰੀਆਂ ਵੀਡੀਓ ਦੇਖਦੇ ਸੀਗੇ, ਉਹ ਪਲੀਜ਼ ਸਬਸਕ੍ਰਾਈਬ ਕਰੋ, ਕਿਉਂਕਿ ਇਹ ਜਿਹੜਾ ਹੈ ਨਾ ਹੁਣ ਇਸ ਯੂਟਿਊਬਰਾਂ ਉੱਪਰ ਸਰਕਾਰ ਹੈ ਜਿਹੜੀ ਇਹ ਕੰਟਰੋਲ ਕਰਨਾ ਚਾਹੁੰਦੀ ਆ। ਮੇਰਾ ਹੀ ਨਹੀਂ, ਹੋਰ ਵੀ ਕਈ ਸਾਰੇ ਯੂਟਿਊਬਰਾਂ ਦੇ ਜਿਹੜੇ ਚੈਨਲ ਹੈਗੇ ਉਹ ਕੱਟੇ ਜਾ ਚੁੱਕੇ ਆ ਜਾਂ ਫਿਰ Demonetized ਹੋ ਚੁੱਕੇ ਆ। Demonetized ਦਾ ਮਤਲਬ ਹੁੰਦਾ ਵੀ ਪੈਸੇ ਆਉਣੇ ਬੰਦ ਹੋ ਜਾਂਦੇ ਆ ਚੈਨਲ ਤੋਂ, ਕਿਉਂਕਿ ਇਹਨਾਂ ਨੂੰ ਇਹ ਆ ਵੀ ਕੋਈ ਸਾਡੇ ਖਿਲਾਫ ਨਾ ਬੋਲੇ ਜਾਂ ਫਿਰ ਜੋ ਅਸੀਂ ਕਰ ਰਹੇ ਆ ਉਹਦੇ ਉੱਪਰ ਕੋਈ ਵੀਡੀਓ ਨਾ ਬਣਾਏ, ਕਿਉਂਕਿ ਯੂਟਿਊਬਰ ਆ ਜਿਹੜੇ ਉਹ ਬਣਾਉਂਦੇ ਆ। ਅਤੇ ਹੁਣ ਹੌਲੀ ਹੌਲੀ ਕਰਕੇ ਜਿਹੜੇ ਜਿਹੜੇ ਵੀ ਯੂਟਿਊਬਰ ਇਹਨਾਂ ਦੇ ਕੁਝ ਖਿਲਾਫ ਬੋਲਦੇ ਆ, ਉਹਨਾਂ ਨੂੰ ਇਹ ਇਸ ਤਰੀਕੇ ਨਾਲ ਕਿਨਾਰੇ ਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਤੇ YouTube ਦੀ ਇੱਕ ਪਾਲਿਸੀ ਬਣਾਈ ਹੋਈ ਹੈ ਇਹਨਾਂ ਨੇ ਕਿ ਜੋ ਕੋਈ ਸਰਕਾਰ ਦੇ ਇੱਦਾਂ ਖਿਲਾਫ ਬੋਲੂਗਾ ਉਹਦਾ ਚੈਨਲ ਆ ਜਿਹੜਾ ਉਹ ਕੱਟਿਆ ਜਾਂਦਾ। ਪਰ ਹੁਣ ਇਹਦਾ ਮਤਲਬ ਇਹ ਥੋੜ੍ਹਾ ਵੀ ਆਪਾਂ ਬੋਲਣੋਂ ਹੀ ਹਟ ਜਾਈਏ ਜਾਂ ਆਪਾਂ ਆਪਣਾ ਇਤਿਹਾਸ ਦੱਸਣੋਂ ਹਟ ਜਾਈਏ ਜਾਂ ਜੋ ਫਿਰ ਇਹ ਕਦੇ ਕੁਝ ਗਲਤ ਕਰਨ ਆਪਾਂ ਉਹਦੇ ਖਿਲਾਫ ਕੁਝ ਬੋਲੀਏ ਨਾ, ਉਹ ਚੀਜ਼ ਤਾਂ ਆਪਾਂ ਕਰਾਂਗੇ। ਇਸ ਲਈ ਮੈਂ ਨਵਾਂ ਚੈਨਲ ਬਣਾਇਆ। ਸਾਰਿਆਂ ਨੂੰ ਹੀ ਅਪੀਲ ਹੈ ਵੀ ਮੇਰੇ ਉਸ ਚੈਨਲ ਤੇ ਜਾ ਕੇ ਪਲੀਜ਼ ਸਬਸਕ੍ਰਾਈਬ ਕਰੋ ਤਾਂ ਕਿ ਮੈਨੂੰ ਥੋੜ੍ਹਾ ਜਿਹਾ ਹੋਰ ਹੌਸਲਾ ਮਿਲੇ ਅਤੇ ਮੈਂ ਪਹਿਲਾਂ ਨਾਲੋਂ ਵੀ ਜ਼ਿਆਦਾ ਹੌਸਲੇ ਦੇ ਵਿੱਚ ਕੰਮ ਕਰ ਸਕਾਂ ਤੇ ਇਹ ਕੰਮ ਹੈ ਜਿਹੜਾ ਇਹ ਬੰਦ ਨਾ ਹੋਵੇ, ਇਹ ਆਵਾਜ਼ ਹੈ ਜਿਹੜੀ ਲੋਕਾਂ ਦੀ, ਇਸ ਨੂੰ ਦਬਾਇਆ ਨਾ ਜਾ ਸਕੇ। ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਹੈ, ਪਲੀਜ਼ ਸਾਡਾ ਯੂਟਿਊਬਰਾਂ ਦਾ ਸਾਥ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।